ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਅੱਜ ਆਪਣੇ ਬੋਲ ਪੁਗਾਤੇ। ਸਮੇਂ ਚੋਂ ਸਮਾਂ ਕੱਢ ਕੇ ਗਿੱਦੜਬਾਹੇ ਪਹੁੰਚੇ ਮੁੱਖ ਮੰਤਰੀ ਪੰਜਾਬ ਤੇ ਡਿੰਪੀ ਢਿੱਲੋ ਨੂੰ ਲਿਆ ਜੱਫੀ 'ਚ ਤੇ ਕਿਹਾ ਕਿ ਪਾਰਟੀਆਂ ਦੇ ਵਿੱਚੋਂ ਹੀ ਚੰਗੇ ਬੰਦੇ ਸਾਨੂੰ ਮਿਲਦੇ ਨੇ। ਤਾਂ ਜੱਫੀ ਪਾ ਕੇ ਉਹਨੂੰ ਘੁੱਟ ਕੇ ਕਾਲਜੇ ਨਾਲ ਲਾਇਆ। ਉਹ ਕਹਿੰਦਾ, ਤੂੰ ਬਾਰ-ਬਾਰ ਕਹੀ ਜਾਣਾ ਡਿੰਪੀ ਢਿੱਲੋਂ ਸਿਆਂ ਕਿ ਮੈਂ ਅਠੱਤੀ ਸਾਲ ਅਕਾਲੀ ਦਲ ਦੀ ਸੇਵਾ ਕੀਤੀ। ਕਹਿੰਦਾ ਮੈਂ ਜੱਟ ਦਾ ਪੁੱਤ ਐ, ਅਠੱਤੀ ਸਾਲ ਨੇ ਤਾਂ ਉਹਦਾ ਦੇਖ ਲਈ ਕੀ ਕੀਤਾ ਤੇ ਨਾ ਢਾਈ ਸਾਲਾਂ 'ਚ ਕਹਿੰਦਾ ਮੈਂ ਮੁੱਲ ਮੋੜੂੰਗਾ। ਤੇ ਨਾਲ ਭਗਵੰਤ ਮਾਨ ਨੇ ਕਿਹਾ ਕਿ ਡਿੰਪੀ ਢਿੱਲੋਂ ਇੱਕ ਗੁਲਾਬ ਦੇ ਫੁੱਲ ਦਾ ਗੁਲਦਸਤਾ ਹੈ। ਇਹ 'ਚ ਕੋਈ ਦੋ ਰਾਏ ਨਹੀਂ। ਦੋ ਰਾਏ ਇਹ ਨਹੀਂ ਵੀ ਉਹ ਜਿਹਦੇ ਬੰਨੀ ਦੋਨੇ ਭਰਾ ਖੜਦੇ ਐ ਤਾਂ ਚਾਹੇ ਆਪ ਦਾ ਨੁਕਸਾਨ ਹੋ ਜੇ, ਫਿਰ ਉਹ ਪਿੱਛਾ ਨਹੀਂ ਦਿਖਾਉਂਦੇ। ਇਹ ਮੰਨਣ ਵਾਲੀ ਗੱਲ ਹੈ, ਅਟੱਲ ਸੱਚਾਈ ਹੈ। ਬਾਦਲ ਕਿਆਂ ਪਿੱਛੇ ਵੀ ਉਹ ਲੜੇ। ਫਿਰ ਲੋਕਾਂ ਨੇ ਕਿਹਾ ਕਿ ਇਹ ਡਿੰਪੀ ਢਿੱਲੋਂ ਭਾਈ ਤੁਹਾਡਾ ਹੀ ਪੁੱਤ ਭਤੀਜਾ ਤੇ ਤੁਸੀਂ ਸਿਰ ਤੇ ਹੱਥ ਰੱਖਿਓ ਤੇ ਨਵੀਆਂ ਪੌੜੀਆਂ ਚੜਾਉਣ ਦਾ ਮੇਰਾ ਕੰਮ ਹੈ। ਨਾਲ ਉਹਨੇ ਵੀ ਕਿਹਾ। ਫਿਰ ਨਾਲ ਉਹਨੇ ਗੱਲ ਕਹੀ ਸੀ ਕਿ ਕਹਿੰਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਜੀ ਕਹਿੰਦੇ ਕਹਿੰਦੇ ਭਾਈ ਡਿੰਪੀ ਢਿੱਲੋ ਅਠੱਤੀ ਸਾਲਾਂ 'ਚ ਜਿਹੜੇ ਕੰਮ ਨਹੀਂ ਕਰਾ ਸਕਿਆ ਉਹ ਢਾਈ ਸਾਲਾਂ ਦੇ ਵਿੱਚ ਕਰਵਾਊਗਾ ਤੇ ਇਹਨੂੰ ਵੱਡਾ ਪਿੰਨ ਦੇਣਾ ਮੇਰਾ ਕੰਮ ਹੈ। It means ਇਸ਼ਾਰਾ ਕਰ ਗਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਭਾਈ ਢਿੱਲੋਂ ਤੁਹਾਡਾ ਰਲਣ ਦਾ ਧੰਨਵਾਦ। ਤੇ ਇਸ਼ਾਰਾ ਮੁੱਖ ਮੰਤਰੀ ਸਾਹਿਬ ਨੇ ਇਹ ਕੀਤਾ ਸੀ ਵੀ ਇੱਥੋਂ ਹਲਕੇ ਤੋਂ ਟਿਕਟ ਵੀ ਦੇਵਾਂਗੇ, ਜੇ ਲੋਕਾਂ ਨੇ ਜਿੱਤਿਆ ਤਾਂ ਉਹਨਾਂ ਨਾਲ ਇਹ ਦੇ ਕਹਿ ਤਾਂ ਅੱਜ ਵੀ ਡਿੰਪੀ ਢਿੱਲੋਂ ਭਾਈ ਤੁਹਾਡਾ ਹੀ ਪੁੱਤ ਭਤੀਜਾ, ਜੇ ਤੁਸੀਂ ਵੱਡੇ ਮਾਰਜਨ ਨਾਲ ਜਿੱਤਿਆ ਤਾਂ ਜਿਮਨੀ ਚੋਣ ਤੋਂ ਤੇ ਵੱਡਾ ਪਿੰਨ, ਹਰਾ ਪਿੰਨ ਮਤਲਬ ਕੈਬਨਿਟ ਦੇ ਵਿੱਚ ਸ਼ਾਮਲ ਕਰੂੰਗਾ। ਇੰਨੀ ਗੱਲ ਤਾਂ ਭਗਵੰਤ ਮਾਨ ਸਾਹਿਬ ਜਿਹੜੀ ਗੱਲ ਕਹਿੰਦੇ ਉਹ ਕਰਕੇ ਦਿੰਦੇ ਆ। ਤੇ ਦੂਸਰੇ ਪਾਸੇ ਅਠੱਤੀ ਸਾਲਾਂ ਦਾ ਕਹਿੰਦਾ ਮੁੱਲ ਮੋੜ ਕੇ ਦੇਊਂਗਾ। ਤੇ ਢਿੱਲੋਂ ਪਰਿਵਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਇਸ ਮਾਧਿਅਮ ਰਾਹੀਂ ਵੀ ਭਾਈ ਹੁਣ ਤੁਹਾਨੂੰ ਜੇ ਮੁੱਖ ਮੰਤਰੀ ਸਾਹਿਬ ਨੇ ਸਰਕਾਰ ਦੇ ਵਿੱਚ ਲੈ ਲਿਆ ਜਾਂ ਟਿਕਟ ਦੇਤੀ, ਟਿਕਟ ਦੇਣ ਤੋਂ ਬਾਅਦ ਜਿਮਨੀ ਚੋਣ ਕੁਦਰਤੀ ਗੱਲ ਹੈ, ਰੂਲਿੰਗ ਪਾਰਟੀ ਨੂੰ ਵੋਟਾਂ ਪੈਂਦੀਆਂ ਹੁੰਦੀਆਂ, ਕਿਉਂਕਿ ਕੱਲ ਵੀ ਅਸੀਂ ਕਿਹਾ ਸੀ ਕਿ ਅਮਲਾ ਪਹਿਲਾਂ ਤੇ ਤੰਤਰ ਮੰਤਰ ਸਰਕਾਰ ਕੋਲੇ ਹੁੰਦਾ। ਜੇ ਤੁਸੀਂ ਜਿੱਤ ਵੀ ਗਏ, ਮੰਤਰੀ ਬਣ ਗਏ, ਵਿਕਾਸ ਵਾਲੇ ਪਾਸੇ ਜਾਇਓ।
ਪਾਰਟੀ ਬਾਜੀ 'ਚ ਪੈ ਕੇ ਨਾ ਰਹੋ, ਲੋਕਾਂ ਦੇ ਲੜਾਈ ਝਗੜਿਆਂ ਤੋਂ ਦੂਰ ਰਹੋ। ਜੇ ਕੋਈ ਮਤਭੇਦ ਹੈ ਕਿਸੇ ਦੇ, ਕੋਈ ਭੈਣ ਭਾਈ ਆਉਂਦਾ ਲੜਾਈ ਝਗੜੇ ਵਾਲਾ, ਤਾਂ ਉਹਨੂੰ ਸ਼ਾਂਤ ਕਰੋ, ਇੱਕ ਦੂਜੇ ਦਾ ਜਿਹੜਾ ਮਨ ਮੁਟਾਵ ਨੂੰ ਖਤਮ ਕਰਕੇ ਦੋਨਾਂ ਲੋਕਾਂ ਨੂੰ, ਦੋਨਾਂ ਪਾਰਟੀਆਂ ਨੂੰ ਸੇਧ ਦੇ ਕੇ ਉਸ ਰਾਹ ਪਇਓ। ਇਹ ਨਾ ਹੋਵੇ ਕਿ ਕੀੜਾ ਕੱਢਣ ਲੱਗ ਜਾਓ ਵੀ ਹੁਣ ਮੰਤਰੀ ਬਣ ਗਏ, ਰਾਜੇ ਵੜਿੰਗ ਵਾਲੀਆਂ ਕੱਢ ਲਈਏ, ਸੁਖਬੀਰ ਬਾਦਲ ਵਾਲੀਆਂ ਕੱਢ ਲਈਏ, ਇਹ ਕਰ ਲਈਏ। ਇਹ ਢਾਈ ਸਾਲ ਤੁਹਾਨੂੰ ਲੋਕਾਂ ਨੇ ਜਿਹੜੇ ਦਿੱਤੇ ਨੇ ਜਾਂ ਦੇਣਗੇ ਜਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਨਵਾਜਣਗੇ, ਤਾਂ ਪਬਲਿਕ ਦੀ ਸੇਵਾ ਵਾਸਤੇ ਲਾਇਓ, ਕਿਉਂਕਿ ਡਿਕਟੇਟਰਸ਼ਿਪ ਦਾ ਕਰਕੇ ਦੇਖ ਲਈ, ਤੁਸੀਂ ਵੀ ਕੀਤੀ ਹੈ, ਉਹਦੇ ਵਿੱਚੋਂ ਕਿਸੇ ਨੇ ਕੁਝ ਨਹੀਂ ਖੱਟਿਆ। ਕੋਈ ਜ਼ਿਆਦਾ ਝਗੜੇ ਹੁੰਦਾ, ਸਾਡੀ ਜ਼ਮੀਨ ਦਾ ਰੌਲਾ ਜੀ, ਸਾਡੀ ਵੱਟ ਵੱਢ ਲਈ ਜੀ, ਸਾਡਾ ਇੱਧਰ ਪਾਣੀ ਤੋੜਤਾ, ਪਤੀ ਪਤਨੀ ਦਾ ਰੌਲਾ ਹੈ, ਭਰਾ ਭਰਾ ਦਾ ਰੌਲਾ, ਇਹੋ ਜਿਹੇ ਝਗੜੇ, ਫੁੱਟਕਲ ਝਗੜੇ ਅਕਸਰ ਦਫ਼ਤਰਾਂ ਦੇ ਵਿੱਚ ਆਉਂਦੇ ਨੇ। ਉਹਨਾਂ ਵਿੱਚ ਜੇ ਜ਼ਿਆਦਾ ਬੰਦਾ ਰਾਜੀਨਾਮੇ ਵਾਲੇ ਪਾਸੇ ਪੈ ਜੇ ਤਾਂ ਨਾਲੇ ਪੁੰਨ ਨਾਲੇ ਫਲੀਆਂ। ਫਲੀਆਂ ਮੀਨਜ਼ ਇਹ ਹੈ ਵੀ ਦੋਨਾਂ ਪਾਸੋਂ ਵੋਟ ਮਿਲਦੀ ਹੈ, ਪੁੰਨ ਇਹ ਹੈ ਵੀ ਕਿਸੇ ਦਾ ਰਾਜੀਨਾਮਾ ਕਰਾਉਣਾ ਸਭ ਤੋਂ ਵੱਡਾ ਧਰਮ ਹੈ। ਪਾਰਟੀ ਬਾਜ਼ੀਆਂ, ਗੁੱਟਬੰਦੀਆਂ, ਝਗੜੇ ਕਰਾਉਣੇ, ਉਹ ਤਾਂ ਜਦੋਂ ਮਰਜ਼ੀ ਆਪਾਂ ਲੜਾ ਦਈਏ ਕਿਸੇ ਨੂੰ। ਜਿਵੇਂ ਹੁਣ ਇਹ ਅਕਾਲੀ ਦਲ 'ਚ ਦੋਨੇ ਭਰਾ ਰਹੇ ਨੇ, ਉਹਦੇ 'ਚ ਧੜੇਬੰਦੀ ਬਣਾ ਕੇ ਕੀ ਖੱਟਿਆ? ਨੁਕਸਾਨ ਖਾਧਾ। ਫਿਰ ਝਾੜੂ ਵਾਲਿਆਂ ਨੇ ਹਰਾਇਆ ਵੀ, ਤੇ ਹੁਣ ਫਿਰ ਉਹ ਉਹਦੇ ਝਾੜੂ 'ਚ ਆਪਾਂ ਨੂੰ ਆਉਣਾ ਪੈ ਗਿਆ, ਕਿਉਂਕਿ ਸਮਾਂ ਸਮਾਂ ਸਮਰੱਥ ਹੈ, ਇਹ ਨਹੀਂ ਪਤਾ ਹੁੰਦਾ ਵੀ ਆਪਾਂ ਕਿਹੜੇ ਰਾਹ ਤੇ ਕਦੋਂ ਕਿੱਧਰ ਨੂੰ ਜਾਣਾ ਪੈ ਜੇ। ਆਵਾਮ ਹੈ, ਪਬਲਿਕ ਹੈ, ਰੱਬ ਦਾ ਰੂਪ ਹੈ, ਕਿਸੇ ਨੂੰ ਮਾੜੇ ਰਾਹ ਨਹੀਂ ਪਾਉਣਾ ਚਾਹੀਦਾ। ਦੂਸਰੀ ਗੱਲ, ਅੱਜ ਭਗਵੰਤ ਮਾਨ ਸਾਹਿਬ ਨੇ ਡਿੰਪੀ ਢਿੱਲੋ ਨੂੰ ਰਲਾ ਕੇ ਬਾਦਲ ਪਰਿਵਾਰ ਲਈ ਵੱਡੀ ਮੁਸੀਬਤ ਪੈਦਾ ਕਰਤੀ। ਉਹ ਕਿਵੇਂ ਕਰਤੀ? ਹੁਣ ਜਿਮਨੀ ਚੋਣ ਦੀ ਟਿਕਟ ਵੀ ਮਿਲੂਗੀ, ਸਰਕਾਰ ਢਿੱਲੋਂ ਨੂੰ ਜਿਤਾਊਗੀ ਵੀ, ਤੇ ਸਰਕਾਰ ਭਗਵੰਤ ਮਾਨ ਸਾਹਿਬ ਨੇ ਕਹਿਤਾ ਵੱਡੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ, ਸਿਰ ਤੇ ਹੱਥ ਰੱਖਣਾ ਤੁਹਾਡਾ ਕੰਮ ਹੈ, ਮਤਲਬ ਵੀ ਵੋਟ ਤੁਸੀਂ ਪਾਉਣੀ ਹੈ ਜਿਮਨੀ ਚੋਣ ਦੀ ਤੇ ਮੰਤਰੀ ਬਣਾਉਣਾ ਮੇਰਾ ਕੰਮ ਹੈ, ਵੱਡਾ ਪੈਨ ਵੀ ਦੇਊਂਗਾ ਕਹਿੰਦਾ। ਹੁਣ ਬਾਦਲ ਕਿਆਂ ਲਈ ਮੁਸੀਬਤ ਇਹ ਬਣ ਸਕਦੀ ਹੈ, ਚੱਲ ਅਚੱਲ ਜਾਇਦਾਦ, ਠੱਗੀਆਂ ਬੱਗੀਆਂ ਜਿਹੜੀਆਂ ਹੈਗੀਆਂ, ਉਹਨੇ ਸਾਰਾ ਕੁਝ ਉਜਾਗਰ ਹੋਊਗਾ, ਡਿੰਪੀ ਢਿੱਲੋਂ ਦੱਸੂਗਾ। ਸੁੱਖ ਵਿਲਾਸ ਹੋਟਲ 'ਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਮੈਂ ਸਕੂਲ ਬਣਾਉਂਗਾ। ਹੁਣ ਇੱਕ ਮੰਜੇ ਦੀਆਂ ਜਦੋਂ ਪਾਵੇ ਖੇਡਣ ਲੱਗੇ ਤੇ ਫਿਰ ਬਾਹੀਆਂ ਤਾਂ ਭਾਈ ਆਪ ਹੀ ਡਿੱਗ ਪੈਂਦੀਆਂ। ਤੇ ਹੁਣ ਉਧਰ ਨੂੰ ਸ਼ੁਰੂ ਕਰਤਾ ਸੀਐਮ ਸਾਹਿਬ ਨੇ, ਤੇ ਸ਼ਾਇਦ ਇਹਨਾਂ ਤੋਂ ਲੈ ਕੇ ਸਾਰਾ ਕੁਝ ਭੇਤ ਤੇ ਜੋ ਵੀ ਬਣਾਇਆ, ਹੋ ਸਕਦਾ ਉੱਥੇ ਸੁੱਖ ਵਿਲਾਸ ਚ ਸਕੂਲ ਖੋਲ ਦੇਵੇ। ਦੂਜੀ ਗੱਲ, ਕਿਹਾ, ਕਹਿੰਦਾ ਡਿੰਪੀ ਢਿੱਲੋ ਦਾ ਤਾਂ ਇੱਧਰ ਘਰ ਹੈ। ਨਾਰਾ ਐ ਨੂੰ ਕਰਕੇ ਕਹਿੰਦਾ ਬੋਲੇ ਸੋ ਨਿਹਾਲ, ਇਨਕਲਾਬ ਜਿੰਦਾਬਾਦ, ਐ ਨੂੰ ਬੋਲੋ ਥੋੜਾ ਜਿਹਾ, ਕਹਿੰਦਾ ਉਹਨਾਂ ਨੂੰ ਵੀ ਪਤਾ ਲੱਗ ਜੇ। ਸੋ ਤਲਖੀ ਦੇ ਵਿੱਚ ਇਹ ਗੱਲ ਕੀਤੀ ਹੈ, ਇਹਦਾ ਮਤਲਬ ਵੀ ਸੁਖਬੀਰ ਬਾਦਲ ਕਹਿੰਦੇ ਮਨ ਆਪਣਾ ਜਿਹੜਾ ਹੈਗਾ ਭਗਵੰਤ ਮਾਨ ਹੈ, ਦਿਲੋਂ ਲੱਗਦਾ ਹੈ। ਚਾਹੀਦਾ ਵੀ ਹੈ, ਚਾਹੀਦਾ ਇਹ ਹੈ, ਲੋਕ ਲੁੱਟੇ ਹੈ, ਕੁੱਟੇ ਹੈ, ਧਰਮ ਦੀ ਕੋਈ ਰੱਖਿਆ ਨਹੀਂ ਹੋਈ, ਸਿੱਖ ਪਰੰਪਰਾਵਾਂ ਨੂੰ ਖਤਮ ਕਰਤਾ। ਪੰਜ ਜਿਹੜੇ ਸਾਡੇ ਪੰਜ ਪਿਆਰੇ ਸੀ ਉਹਨਾਂ ਦਾ ਦਿਲ ਹਲੂਣ ਕੇ ਰੱਖਤਾ, ਅਸਤੀਫੇ ਲੈ ਲਏ, ਘਰੋਂ ਘਰੀ ਭੇਜਤੇ, ਜਥੇਦਾਰਾਂ ਨੂੰ ਹੁਕਮ ਕੀਤੇ, ਹੋਰ ਬੜਾ ਕੁਛ ਆ, ਰੋਜ਼ ਆਪਾਂ ਮੈਲ ਧੋਈ ਜਾਂਦੇ ਆ। ਪਰ ਉਮੀਦ ਹੈ ਕਿ ਹਲਕਾ ਗਿੱਦੜਬਾਹਾ ਦੇ ਲੋਕਾਂ ਦੇ ਲਈ ਨਵੀਂ ਕਿਰਨ ਜਾਗੇ। ਚਲੋ ਉਹ ਵੀ ਸਾਡੇ ਭਾਈ ਆ, ਮਿੱਤਰ ਹੈ, ਕੋਈ ਬਜ਼ੁਰਗ ਹੈ, ਚਾਚੇ ਹੈ, ਕੋਈ ਤਾਏ ਹੈ, ਕੋਈ ਬਾਬੇ ਲੱਗਦੇ ਆ, ਕੋਈ ਭੈਣ ਭਾਈ ਹੈ। ਕਿਸੇ ਹਲਕੇ ਦਾ ਵਿਕਾਸ ਹੋ ਜੇ ਚੰਗੀ ਗੱਲ ਹੁੰਦੀ ਹੈ, ਕਿਉਂਕਿ ਫਾਰਵਰਡ ਇਲਾਕੇ ਨੂੰ ਹਰੇਕ ਜਾਣਾ ਚਾਹੁੰਦਾ। ਹੁਣ ਆਪਣੇ ਕੋਈ ਗਿੱਦੜਬਾਹੇ ਤੋਂ, ਕੋਈ ਬਠਿੰਡੇ ਤੋਂ, ਕੋਈ ਮਾਨਸਾ ਤੋਂ ਹੈ, ਜੇ ਕੋਈ ਬੰਦਾ ਉਹ ਚੌਥੇ ਤੇ ਜਾਂਦਾ, ਅਗਲਾ ਕਹਿੰਦਾ ਇੱਥੇ ਨਹੀਂ ਯਾਰ ਰਹਿੰਦੇ, ਪਟਿਆਲੇ ਚੱਲਾਂਗੇ। ਪਟਿਆਲੇ ਵਾਲੇ ਕਹਿੰਦੇ ਚੰਡੀਗੜ੍ਹ ਚੱਲਾਂਗੇ, ਚੰਡੀਗੜ੍ਹ ਵਾਲੇ ਕਹਿੰਦੇ ਬੰਬੇ ਚੱਲਾਂਗੇ। ਇਹਦਾ ਮਤਲਬ ਵੀ ਉੱਥੇ ਵਿਕਾਸ ਹੋਇਆ ਜਾਂ ਉੱਥੇ ਸੁੱਖ ਸਹੂਲਤਾਂ ਉਹ ਹੋਣੀਆਂ ਚਾਹੀਦੀਆਂ। ਕੁਦਰਤ ਦਾ ਨਿਯਮ ਹੈ, ਇਹ ਨਹੀਂ ਪਤਾ ਵੀ ਕਿੱਥੋਂ ਦੇ ਭਾਗ ਕਿੱਥੇ ਲਿਖੇ ਆ ਬੰਦੇ ਦੇ, ਕਿੱਥੇ ਰੋਟੀ ਖਾਣੀ ਪੈ ਸਕਦੀ ਹੈ, ਕਦੋਂ ਵਜ਼ੀਰੀਆਂ ਮਿਲ ਸਕਦੀਆਂ। ਗੁਰਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ। ਉਸ ਅਕਾਲ ਪੁਰਖ ਦਾ ਇਹ ਨਹੀਂ ਪਤਾ ਕਿਹਨੂੰ ਵਡਿਆਈਆਂ ਸੌਂਪ ਦੇ, ਕਿਹਦੇ ਹੱਥ ਦੇ ਵਿੱਚ ਵਜ਼ੀਰੀ ਆ ਜੇ। ਸੋ ਅੱਜ ਦੀ ਵੱਡੀ ਅਪਡੇਟ ਆ, ਅਸੀਂ ਤਾਂ ਕੱਲ੍ਹ ਹੀ ਖਬਰ ਦੇਤੀ ਸੀਗੀ ਕਿ ਡਿੰਪੀ ਢਿੱਲੋ ਹੈ ਜਿਹੜਾ ਦੋ ਵਜੇ ਸ਼ਾਮਲ ਹੋਵੇਗਾ ਆਮ ਆਦਮੀ ਪਾਰਟੀ 'ਚ। ਅੱਜ ਭਗਵੰਤ ਮਾਨ ਸਾਹਿਬ ਨੇ ਗਿੱਦੜਬਾਹਾ ਆ ਕੇ ਸ਼ਾਮਲ ਕੀਤਾ ਤੇ ਨਾਲ ਉਹਨੂੰ ਗੁਲਾਬ ਦਾ ਫੁੱਲ ਕਿਹਾ, ਲੋਕਾਂ ਨੂੰ ਕਿਹਾ ਵੀ ਮਿਹਰ ਭਰਿਆ ਤੇ ਹੱਥ ਰੱਖਿਓ, ਵੱਡੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਤੇ ਵੱਡਾ ਪਿੰਨ ਦੇਣਾ ਮੇਰਾ ਕੰਮ ਹੈ। ਹੋ ਸਕਦਾ ਹੈ ਉਸ ਇਲਾਕੇ ਵਾਸਤੇ ਮੰਤਰੀ ਪਦ ਮਿਲ ਜੇ, ਚਲੋ ਮਿਲਣਾ ਵੀ ਚਾਹੀਦਾ। ਤੇ ਢਿੱਲੋਂ ਪਰਿਵਾਰ ਨੂੰ ਮੈਂ ਦੁਬਾਰਾ ਫੇਰ ਰਿਪੀਟ ਬੇਨਤੀ ਕਰਦਾ ਕਿ ਤੁਸੀਂ ਇਸ ਹਾਸ਼ੀਏ ਤੇ ਨਾ ਪਹੁੰਚੋ, ਇਸ ਗੱਲ ਤੇ ਨਾ ਜਾਇਓ ਕਿ ਉੱਥੇ ਪਾਰਟੀ ਬਾਜ਼ੀਆਂ ਬਣਾ ਦਿਓ, ਗੁੱਟਬੰਦੀਆਂ ਪੈਦਾ ਕਰ ਦਿਓ, ਲੋਕਾਂ ਨੂੰ ਲੜਾਉਣਾ ਸ਼ੁਰੂ ਕਰ ਦਿਓ, ਝੂਠੇ ਪਰਚੇ ਦਰਜ ਕਰਾਉਣ ਲੱਗ ਜਾਓ। ਜੇ ਤੁਹਾਨੂੰ ਪ੍ਰਮਾਤਮਾ ਦੇ ਵੱਲੋਂ ਤੇ ਸੀਐਮ ਸਾਹਿਬ ਨੇ ਕੋਈ ਵਜ਼ੀਰੀ ਦੇਤੀ ਤਾਂ ਉਹਨਾਂ ਲੋਕਾਂ ਦਾ ਵਿਕਾਸ ਕਰਿਓ, ਕਿਉਂਕਿ ਉਹ ਕੰਮ ਕਰਿਓ ਕਿ ਦੂਸਰੀਆਂ ਪਾਰਟੀਆਂ ਦੇ ਲੋਕ ਮੱਲੋ ਮੱਲੀ ਆਉਣ ਕਿ ਯਾਰ ਹਾਂ ਢਿੱਲੋਂ ਨੇ ਚੰਗੇ ਕੰਮ ਕਰੇ। ਬਟ ਇਹ ਨਹੀਂ ਵੀ ਕਿਸੇ ਦੀਆਂ ਲੜਾਈਆਂ ਕਰਾਤੀਆਂ, ਝਗੜਿਆਂ ਕਰਾਤੀਆਂ, ਕੋਈ ਕਿਸੇ ਪਿੱਛੇ ਲੜ ਪਿਆ, ਚੱਲ ਥਾਣੇ ਮੈਂ ਫੋਨ ਕਰਤਾ। ਇਹ ਇਹ ਗੱਲਾਂ ਨੂੰ ਖਤਮ ਕਰਿਓ। ਥਾਣਿਆਂ ਦੇ ਵਿੱਚ ਵੀ ਦੋ ਰੁਪਏ ਲੈ ਦੇ ਕੇ ਇੱਧਰ ਇੱਧਰ ਹੋ ਜਾਂਦਾ ਬੰਦਾ, ਭੋਲਾ ਭੋਲਾ ਭੂਕ ਵਰਗਾ ਹੋ ਜਾਂਦਾ, ਦੋ ਪੈਸੇ ਲੱਗ ਜਾਂਦੇ। ਪਰ ਇਸ ਰਾਹ ਨਾ ਪਾਇਓ। ਉਮੀਦ ਕਰਦੇ ਹਾਂ ਕਿ ਵਿਕਾਸ ਵਾਲੇ ਪਾਸੇ ਢਿੱਲੋਂ ਪਰਿਵਾਰ ਜਾਵੇਗਾ।
ਕਿਉਂਕਿ ਸੱਠ ਸਾਲ ਤੋਂ ਬਾਅਦ ਬੰਦਾ ਵੈਸੇ ਹੀ ਬੌਂਸ ਦੀ ਜ਼ਿੰਦਗੀ ਜਿਉਂਦਾ। ਜਵਾਨੀ ਵੇਲੇ ਹਰ ਕੁਝ ਹੋ ਜਾਂਦਾ, ਚੰਗੇ ਮਾੜੇ ਕੰਮ ਵੀ ਹੋ ਜਾਂਦਾ, ਜਵਾਨੀ ਨੱਚਦੀ ਹੈ। ਪਰ ਹੁਣ ਡਿੰਪੀ ਢਿੱਲੋ ਨੂੰ ਉਮੀਦ ਕਰਦੇ ਹਾਂ, ਡਿੰਪੀ ਢਿੱਲੋ ਨੂੰ ਬੇਨਤੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਵਿਕਾਸ ਵਾਲੇ ਪਾਸੇ ਭਾਈ ਜਾਈਂ ਤੇ ਲੋਕਾਂ ਦਾ ਚਹੇਤਾ ਬਣੀਂ, ਤਾਂ ਜੋ ਲੋਕ ਕਹਿਣ ਵੀ ਹਾਂ ਯਾਰ ਠੀਕ ਹੈ। ਤੇ ਭਗਵੰਤ ਮਾਨ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਸੈਕਟਰੀਏਟ ਤੋਂ ਉੱਠ ਕੇ ਗਿੱਦੜਬਾਹਾ ਪਹੁੰਚ ਕੇ ਉਹਨੂੰ ਸ਼ਾਮਲ ਕੀਤਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਲੋਕਾਂ ਤੇ ਖਰਾ ਉਤਰੇਗੀ, ਜੋ ਵਾਅਦੇ ਕੀਤੇ ਆ ਉਹ ਪੂਰੇ ਕਰੇ। ਦੂਸਰੀ ਗੱਲ ਹੈ, ਜਿਹੜਾ ਬਾਦਲ ਪਰਿਵਾਰ ਲਈ ਜਿਹੜਾ ਹੈਗਾ ਢਿੱਲੋਂ ਪਰਿਵਾਰ ਹੈ ਜਿਹੜਾ, ਇਹ ਡਿੰਪੀ ਕੇ ਖਤਰੇ ਦੀ ਨਿਸ਼ਾਨੀ ਹੈ, ਕਿਉਂਕਿ ਪੋਲੀਟੀਕਲ ਬੇਸ ਤੇ ਵੀ ਖਤਰਾ ਹੈ, ਫਾਈਨਾਂਸ਼ਲੀ ਤੌਰ ਤੇ ਵੀ ਖਤਰਾ ਹੈ ਤੇ ਭੇਤ ਦੇਣ ਵਿੱਚ ਵੀ ਖਤਰਾ ਹੈ। ਰਾਵਣ ਮਰਿਆ ਨਹੀਂ ਸੀ, ਜੇ ਵਿਭੀਸ਼ਣ ਨੇ ਦੱਸਿਆ ਉਹਨੂੰ ਵੀ ਇਹਦੀ ਮੌਤ ਆ ਧੁੰਨੀ 'ਚ ਹੈ। ਹੁਣ ਭਾਈ ਹੋ ਸਕਦਾ ਧੁੰਨੀ ਵਾਲਾ ਤੀਰ ਡਿੰਪੀ ਢਿੱਲੋਂ ਦੱਸ ਦੇ ਤੇ ਫਿਰ ਉਹ ਸੁੱਖ ਬਿਲਾਸ ਵਾਲਾ ਕੰਮ ਸ਼ੁਰੂ ਹੋਣ ਵਾਲਾ ਹੀ ਹੈ। ਸੋ ਅੱਜ ਦੀ ਇਹ ਬਹੁਤ ਵੱਡੀ ਤੁਹਾਨੂੰ ਅਪਡੇਟ ਦਿੱਤੀ ਆ ਵੀਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।